ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕਿਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮੇਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਘਰ ਤੀਜਾ ਚੌਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਿਲ ਪੰਚੋ ਨਹੀਂ ਸਹਸਾ ਚੁਕਾਇਆ, ਸਿਕਦਾਰੋ ਨਹਿ ਪਤਿਆਇਆ। ਮਿਲ ਪੰਚੋ ਨਹੀਂ ਸਹਸਾ ਚੁਕਾਇਆ, ਸਿਕਦਾਰੋ ਪਤਿਆਇਆ। ਉਮਰਾ ਬਹੁ ਆਗੈ ਚੇਰਾ, ਮਿਲ ਰਾਜਨ ਰਾਮ ਨਿਬੇਰਾ। ਅਬ ਢੂੰਡਨ ਕਤਹੁ ਨ ਜਾਈ, ਗੋਬਿੰਦ ਭੇਟੇ ਗੁਰ ਗੋਸਾਈ। ਰਹਾਉ। ਆਇਆ ਪ੍ਰਭ ਦਰਬਾਰਾ, ਤਾਂ ਸਗਲੀ ਮਿਟੀ ਪੁਕਾਰਾ। ਲਬਦ ਆਪਣੀ ਪਾਈ, ਤਾਂ ਕਤ ਆਵੈ ਕਤ ਜਾਈ। ਤਹਿ ਸਾਚ ਨਿਆਈ ਨਿਬੇਰਾ, ਊਹਾ ਸਮ ਠਾਕੁਰ ਸਮ ਚੇਰਾ। ਅੰਤਰ ਜਾਮੀ ਜਾਣੈ, ਬਿਨ ਬੋਲਤ ਆਪ ਪਛਾਨੈ। ਸਰਬ ਥਾਨ ਕੋ ਰਾਜਾ, ਤਹ ਅਨਹਦ ਸ਼ਬਦ ਅਗਾਜਾ। ਤਿਸ ਪਹਿ ਕਿਆ ਚਤੁਰਾਈ, ਮਿਲ ਨਾਨਕ ਆਪ ਗਵਾਈ। ਤਿਸ ਪਹਿ ਕਿਆ ਚਤੁਰਾਈ, ਮਿਲ ਨਾਨਕ ਆਪ ਗਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਇੱਕੀ ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਵਿੰਦ ਤੋਂ ਸੋਰਠ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਗਿਆ। ਘਰ ਤੀਜਾ, ਤੀਜੇ ਘਰ ਸੁਰਤਾਲ ਦੇ ਵਿੱਚ ਗਾਉਣ ਦੀ ਹਦਾਇਤ ਕੀਰਤਨੀਆਂ ਨੂੰ ਕੀਤੀ ਹੈ। ਚੌਪਦੇ ਚੌਪਦੇ ਦਾ ਭਾਵ ਹੁੰਦਾ ਕਿ ਚਾਰ ਪਦਿਆਂ ਵਾਲਾ ਇਹ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਰਾਮ ਕਹਿ ਲਈਏ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿਉਂ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ। ਤੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਕੀ ਕਹਿ ਰਹੇ ਹੈ? ਮਿਲ ਪੰਚੋ ਨਹੀਂ ਸਹਸਾ ਚੁਕਾਇਆ। ਇੱਥੇ ਪੰਚੋ ਦਾ ਅਰਥ ਜਿਹੜਾ ਹੈ, ਆਪ ਜਿੱਥੇ ਇਦਾਂ ਦੇ ਸ਼ਬਦ ਆਉਂਦੇ ਆ ਉੱਥੇ ਕਾਮ, ਕ੍ਰੋਧ, ਲੋਭ, ਹੰਕਾਰ ਦੀ ਗੱਲ ਆਉਂਦੀ ਹੈ, ਪਰ ਇੱਥੇ ਪਿੰਡ ਦੀ ਪੰਚਾਇਤ ਦੀ ਗੱਲ ਗੁਰੂ ਸਾਹਿਬ ਕਰਦੇ ਆ। ਕਹਿੰਦੇ ਜਿਹੜੇ ਤੇਰੇ ਅੰਦਰ ਵਿਕਾਰ ਨੇ ਨਾ, ਕਹਿੰਦੇ ਉਹ ਵਿਕਾਰਾਂ ਵਾਸਤੇ ਤੂੰ ਪਿੰਡ ਦੇ ਪੰਚਾਇਤ ਕੋਲੇ ਜਾ, ਕਹਿੰਦੇ ਉਹ ਤੇਰੇ ਅੰਦਰ ਦਾ ਸਹਿਮ ਦੂਰ ਨਹੀਂ ਕਰ ਸਕਦੇ। ਕਹਿੰਦੇ ਜਿਹੜਾ ਕੋਈ ਝਗੜਾ ਹੋ ਜੇ ਨਾ, ਉਹਨੂੰ ਤੇ ਕਹਿੰਦੇ ਪੰਚਾਇਤ ਠੀਕ ਕਰਾ ਦਿੰਦੀ ਹੈ, ਦੋਨੇ ਧਿਰਾਂ ਦੇ ਵਿੱਚ ਸਮਝੌਤਾ ਕਰਾ ਦਿੰਦੀ ਹੈ, ਪਰ ਜਿਹੜੇ ਸਾਡੇ ਅੰਦਰ ਵਿਕਾਰ ਪੈਦਾ ਹੋ ਗਏ, ਕਹਿੰਦੇ ਇਹ ਵਿਕਾਰਾਂ ਨੂੰ ਉਹ ਨਹੀਂ ਮਿਟਾ ਸਕਦੇ। ਕਹਿੰਦੇ ਮਿਲ ਪੰਚੋ ਨਹੀਂ ਸਹਸਾ ਚੁਕਾਇਆ, ਕਹਿੰਦੇ ਉਹ ਕੁਛ ਨਹੀਂ ਕਰ ਸਕਦੇ। ਜੇ ਅਸੀਂ ਪਿੰਡ ਦੇ ਮੈਂਬਰਾਂ ਕੋਲੇ, ਪੰਚਾਇਤ ਕੋਲੇ ਜਾਵਾਂਗੇ, ਜਿਹੜੇ ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਹੰਕਾਰ ਚੱਲ ਰਹੇ ਆ ਨਾ, ਕਹਿੰਦੇ ਇਹਨਾਂ ਦਾ ਉਹ ਕੁਛ ਨਹੀਂ ਕਰ ਸਕਦੇ। ਇਹਨਾਂ ਤੋਂ ਬਾਅਦ ਬੰਦਾ ਫਿਰ ਕਿੱਥੇ ਜਾਂਦਾ? ਸਿੱਕਦਾਰੋ ਨਹੀਂ ਪਤੀ ਆਇਆ। ਸਿੱਕਦਾਰੋ ਦਾ ਭਾਵ ਹੁੰਦਾ ਸਰਦਾਰ, ਜਿਹੜੇ ਪਿੰਡ ਦੇ ਵਿੱਚ ਕੁਝ ਰੁਤਬਾ ਰੱਖਦੇ ਆ ਨਾ, ਫਿਰ ਉਹਨਾਂ ਕੋਲੇ ਜਾਂਦਾ ਬੰਦਾ। ਕਹਿੰਦੇ ਜਿਹੜੇ ਤੇਰੇ ਅੰਦਰ ਵਿਕਾਰ ਪੈਦਾ ਹੋ ਗਏ, ਚਾਹੇ ਉਹ ਸਰਦਾਰਾਂ ਕੋਲੇ ਵਗ ਜਾ, ਉਹ ਵੀ ਕੁਝ ਨਹੀਂ ਕਰ ਸਕਦੇ ਤੇਰਾ। ਕਿਉਂਕਿ ਜੇ ਸਾਡੇ ਮਨ ਵਿੱਚ ਵਿਕਾਰ ਨੇ, ਉਹਨੂੰ ਤੇ ਇੱਕ ਪਰਮਾਤਮਾ ਹੀ ਠੀਕ ਕਰ ਸਕਦਾ ਹੈ। ਦੁਨੀਆ ਦੀ ਕੋਈ ਐਸੀ ਚੀਜ਼ ਨਹੀਂ ਜਿਹੜੀ ਉਹ ਵਿਕਾਰਾਂ ਨੂੰ ਠੀਕ ਕਰ ਦੇ। ਕਹਿੰਦੇ ਸਿੱਕਦਾਰੋ ਨਹੀਂ ਪਤੀ ਆਇਆ, ਕਹਿੰਦੇ ਉਹ ਵੀ ਕੁਝ ਨਹੀਂ ਕਰ ਸਕਦੇ। ਉਮਰਾਵੋ ਆਗੈ ਝੇਰਾ। ਹੁਣ ਉਮਰਾਵੋ ਕਿਹਨੂੰ ਕਹਿੰਦੇ ਆ? ਜਿਹੜੇ ਸਰਕਾਰੀ ਮੁਲਾਜ਼ਮ ਹੁੰਦੇ ਆ, ਫਿਰ ਬੰਦਾ ਉੱਥੇ ਜਾਂਦਾ ਹੈ, ਜਦੋਂ ਕਿਸੇ ਦਾ ਝਗੜਾ ਹੁੰਦਾ ਉੱਥੇ ਵਗ ਜਾਂਦਾ ਹੈ, ਉਹਨੂੰ ਨਿਬੇੜ ਸਕਦੇ ਆ। ਪਰ ਕਹਿੰਦੇ ਜਿਹੜੇ ਅੰਦਰ ਵਿਕਾਰ ਚੱਲ ਰਿਹਾ ਹੈ, ਨਾ ਪਿੰਡ ਦੀ ਪੰਚਾਇਤ ਉਹਨੂੰ ਸਮਾਰ ਸਕਦੀ ਹੈ, ਨਾ ਜਿਹੜੇ ਪਿੰਡ ਦੇ ਮੋਹਤਬਰ ਬੰਦੇ ਹੁੰਦੇ ਆ, ਨਾ ਉਹਨੂੰ ਠੀਕ ਉਹ ਠੀਕ ਕਰ ਸਕਦੇ ਆ, ਤੇ ਨਾ ਸਰਕਾਰ ਇਹ ਕੁਝ ਕਰ ਸਕਦੀ ਹੈ। ਕਹਿੰਦੇ ਉਮਰਾਵੋ ਆਗੈ ਝੇਰਾ, ਕਹਿੰਦੇ ਜਿਹੜਾ ਤੇਰੇ ਅੰਦਰ ਝਮੇਲਾ ਪਿਆ ਨਾ, ਇਹਨਾਂ ਨੇ ਪਾਇਆ ਵਿਕਾਰਾਂ ਨੇ, ਕਹਿੰਦੇ ਇਹਨਾਂ ਨੂੰ ਉਹ ਵੀ ਠੀਕ ਨਹੀਂ ਕਰ ਸਕਦੇ। ਫਿਰ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਇਹ ਹੋਣਗੇ ਠੀਕ ਕਿੱਥੇ? ਇਹ ਸਾਡੇ ਅੰਦਰੋਂ ਜਿਹੜੇ ਵਿਕਾਰ ਹਾਵੀ ਹੋ ਗਏ, ਇਹ ਟਿਕ ਕੇ ਕਿੱਥੇ ਬੈਠਣਗੇ?
ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮਿਲ ਰਾਜਨ ਰਾਮ ਨਿਬੇਰਾ। ਰਾਜਨ ਰਾਮ ਪਰਮਾਤਮਾ, ਕਹਿੰਦੇ ਪਰਮਾਤਮਾ ਦੇ ਦਰ ਤੇ ਆ ਜਿਓ। ਕਹਿੰਦੇ ਇਹ ਜਿਹੜੇ ਤੁਹਾਡੇ ਅੰਦਰ ਵਿਕਾਰ ਚੱਲ ਰਹੇ ਨੇ, ਥੋੜੇ ਥੋੜੇ ਕਰਕੇ ਥੋੜੇ ਥੋੜੇ ਕਰਕੇ ਸਾਰੇ ਦੇ ਸਾਰੇ ਖਤਮ ਹੋ ਜਾਣਗੇ। ਜੇ ਬੰਦਾ ਕਹੇ ਨਾ ਕਿ ਮੈਂ ਅੱਜ ਆਇਆ, ਅੱਜੇ ਮੇਰੇ ਅੰਦਰੋਂ ਵਿਕਾਰ ਖਤਮ ਹੋ ਜਾਣ, ਕਹਿੰਦੇ ਨਹੀਂ ਹੋਣੇ। ਗੁਰੂ ਦੇ ਦਰ ਤੇ ਆਏ ਹੋ, ਗੁਰੂ ਦੇ ਬਣ ਜਾਓ ਬਸ। ਕਹਿੰਦੇ ਫਿਰ ਹੌਲੇ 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 ਤੁਹਾਡੇ ਅੰਦਰੋਂ ਇਹ ਸਾਰਾ ਕੁਝ ਵਿਕਾਰ ਨਿਕਲ ਜਾਣਗੇ, ਅੰਦਰ ਸੋਹਣਾ ਬਣ ਜਾਣ। ਮਿਲ ਰਾਜਨ ਰਾਮ ਨਿਬੇਰਾ। ਅਬ ਢੂੰਡਨ ਕਤਹੁ ਨਾ ਜਾਏ। ਕਹਿੰਦੇ ਹੁਣ ਮੈਨੂੰ ਕਿਤੇ ਹੋਰ ਭਾਲਣ ਦੀ ਲੋੜ ਨਹੀਂ, ਮੈਨੂੰ ਪਰਮਾਤਮਾ ਮਿਲ ਗਿਆ, ਮੈਨੂੰ ਮਿਲ ਗਿਆ। ਅਬ ਢੂੰਡਨ ਕਤਹੁ ਨਾ ਜਾਈ, ਹੁਣ ਮੈਨੂੰ ਲੋੜ ਨਹੀਂ ਕਿਤੇ ਜੰਗਲਾਂ 'ਚ ਜਾਣ ਦੀ, ਹੁਣ ਮੈਨੂੰ ਘਰ ਬੈਠੇ ਗੁਰੂ ਤੇ ਆਇਓ, ਹੁਣ ਮੈਨੂੰ ਪਰਮਾਤਮਾ ਮਿਲ ਗਿਆ। ਗੋਬਿੰਦ ਭੇਟੇ ਗੁਰ ਗੋਸਾਈ। ਗੋਬਿੰਦ ਦਾ ਭਾਵ ਵੀ ਪਰਮਾਤਮਾ ਤੇ ਗੋਸਾਈ ਦਾ ਭਾਵ ਵੀ ਪਰਮਾਤਮਾ, ਕਿ ਮੈਨੂੰ ਉਹ ਪਰਮਾਤਮਾ ਗੁਰੂ ਦੀ ਕਿਰਪਾ ਦੇ ਨਾਲ ਮਿਲ ਗਿਆ। ਗੁਰ ਭੇਟੇ ਗੋਬਿੰਦ ਭੇਟੇ ਗੁਰ ਗੋਸਾਈ। ਕਹਿੰਦੇ ਗੁਰੂ ਦੀ ਕਿਰਪਾ ਹੋ ਗਈ, ਜਿਵੇਂ ਗੁਰੂ ਸਾਹਿਬ ਨੇ ਮੰਗਲਾਚਰਨ ਚ ਕਿਹਾ ਨਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਜਦੋਂ ਗੁਰੂ ਦੀ ਕਿਰਪਾ ਹੋ ਜਾਣੀ ਹੈ ਨਾ, ਉਦੋਂ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਣਗੇ। ਭੇਟੇ ਦਾ ਭਾਵ ਕਿ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ। ਉਹ ਹੋਏ ਕਦੋਂ? ਜਦੋਂ ਗੁਰੂ ਦੀ ਕਿਰਪਾ ਹੋ ਗਈ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ ਤੇ ਚੰਗੀ ਤਰ੍ਹਾਂ ਸ਼ਬਦ ਨੂੰ ਸਮਝਣਾ। ਆਇਆ ਪ੍ਰਭ ਦਰਬਾਰਾ, ਸੱਚੇ ਪਾਤਸ਼ਾਹ ਮੈਂ ਹੁਣ ਤੁਹਾਡੇ ਚਰਨਾਂ 'ਚ ਆ ਗਿਆ। ਦਰਬਾਰਾ ਦਾ ਭਾਵ ਆਹ ਦਰਬਾਰ ਜਿੱਥੇ ਆਪਾਂ ਸਾਰੇ ਬੈਠੇ ਆ ਨਾ, ਇਹਨੂੰ ਕਹਿੰਦੇ ਆਇਆ ਪ੍ਰਭ ਦਰਬਾਰਾ। ਐ ਵੀ ਕਹਿ ਸਕਦੇ ਕਿ ਪਰਮਾਤਮਾ ਦਾ ਜਿਹੜਾ ਕਾਨੂੰਨ ਹੈ ਉਹਦੇ ਦਾਇਰੇ 'ਚ ਆ ਗਏ ਸੀ, ਹੁਣ ਉਹਦੇ ਤੋਂ ਅਲੱਗ ਨਹੀਂ ਹੈਗੇ। ਤਾਂ ਸਗਲੀ ਮਿਟੀ ਪੁਕਾਰਾ, ਜਿਹੜੇ ਮੇਰੇ ਅੰਦਰ ਬਹੁਤ ਤਰ੍ਹਾਂ ਦੇ ਝਮੇਲੇ ਸੀ ਨਾ, ਸਾਰੇ ਮੁੱਕ ਗਏ, ਇੱਕ ਵੀ ਨਹੀਂ ਰਿਹਾ। ਤਾਂ ਸਗਲੀ ਮਿਟੀ ਪੁਕਾਰਾ, ਜਿਹੜੀਆਂ ਮੇਰੇ ਅੰਦਰ ਸ਼ਿਕਾਇਤਾਂ ਸੀ ਨਾ, ਪੁਕਾਰਾ ਦਾ ਭਾਵ ਦਾ ਸ਼ਿਕਾਇਤਾਂ, ਜਿੰਨੀਆਂ ਵੀ ਸ਼ਿਕਾਇਤਾਂ ਸੀ ਸਾਰੀਆਂ ਮਿਟ ਗਈਆਂ। ਕਦੋਂ? ਜਦੋਂ ਗੁਰੂ ਦੇ ਦਰ ਤੇ ਆ ਗਏ। ਗੁਰੂ ਦੇ ਦਰ ਤੇ ਆ ਕੇ ਨਾ ਜਿੰਨੀਆਂ ਵੀ ਸਾਡੇ ਅੰਦਰ ਸ਼ਿਕਾਇਤਾਂ ਸੀ, ਜਿੰਨੇ ਵੀ ਸਾਡੇ ਅੰਦਰ ਵਿਕਾਰ ਸੀ, ਜਿੰਨੇ ਵੀ ਸਾਡੇ ਅੰਦਰ ਡਰ ਸੀ, ਸਾਰੇ ਦੂਰ ਹੋ ਗਏ।
ਤੇ ਗੁਰੂ ਅਰਜਨ ਸਾਹਿਬ ਨੇ ਕਹਿੰਦੇ ਲਬਧ ਆਪਣੀ ਪਾਈ। ਲਬਧ ਹੁੰਦੀ ਹੈ ਜੋ ਪਿੱਛੇ ਅਸੀਂ ਨੇ ਕੀਤਾ, ਉਹਨੂੰ ਪਰਾਲਬਧ ਕਹਿੰਦੇ ਆ ਕਿ ਜੋ ਅਸੀਂ ਨੇ ਬੀਜਿਆ ਨਾ, ਜਿਹਾ ਬੀਜੈ ਸੋ ਲੂਣੈ, ਕਰਮਾ ਸੰਦੜਾ ਖੇਤ। ਕਹਿੰਦੇ ਜਿਸ ਤਰ੍ਹਾਂ ਦਾ ਤੁਸੀਂ ਬੀਜ ਬੀਜੋਗੇ ਧਰਤੀ 'ਚ ਵੱਢਣਾ ਤੇ ਉਸ ਤਰ੍ਹਾਂ ਦਾ ਹੀ ਪੈਣਾ ਹੈ। ਜੇ ਮਾੜੇ ਬੀਜ ਬੀਜ ਲਏ ਮਾੜਾ ਵੱਢਣਾ ਪੈਣਾ, ਜੇ ਚੰਗੇ ਬੀਜ ਲਏ ਚੰਗਾ ਵੱਢਣਾ ਪੈਣਾ। ਗੁਰੂ ਸਾਹਿਬ ਕਹਿੰਦੇ ਆ ਕਿ ਜੇ ਕਿੱਕਰਾਂ ਦੇ ਬੀਜ ਬੀਜੇਗਾ ਤਾਂ ਕੰਡੇ ਤੇ ਵੱਜਣਗੇ ਭਾਈ, ਜੇ ਦਾਖਾਂ ਦਾ ਬੀਜ ਬੀਜ ਲਿਆ ਤਾਂ ਫਿਰ ਸੁੱਖ ਮਿਲਣਾ। ਗੁਰੂ ਸਾਹਿਬ ਕਹਿੰਦੇ ਆ ਕਿ ਚੰਗੇ ਬੀਜ ਬੀਜੋ, ਮਾੜੇ ਕਿਉਂ ਬੀਜਦੇ ਆ ਫਿਰ? ਤਾਂ ਕਤ ਆਵੈ ਕਤ ਜਾਈ, ਹੁਣ ਮੇਰਾ ਆਉਣਾ ਜਾਣਾ ਮੁੱਕ ਗਿਆ ਜੀ। ਤਾਂ ਕਤ ਆਵੈ ਕਤ ਜਾਈ, ਮੇਰਾ ਆਉਣਾ ਜਾਣਾ ਹੀ ਮੁੱਕ ਗਿਆ। ਭਾਵ ਕਿ ਜਨਮ ਮਰਨ ਕੱਟਿਆ ਗਿਆ ਜਿੱਦੇ ਦੇ ਗੁਰੂ ਦੇ ਨਾਲ ਜੁੜੇ ਆ। ਤਹ ਸਾਚ ਨਿਆਏ ਨਿਬੇਰਾ, ਇਹ ਜਗ੍ਹਾ ਤੇ ਆ ਕੇ ਸੱਚਾ ਨਿਬੇੜਾ ਹੁੰਦਾ ਹੈ। ਇੱਥੇ ਕਿਸੇ ਦੀ ਫਰਮਾਇਸ਼ ਨਹੀਂ ਚੱਲਦੀ ਆਹ ਦਰ ਦੇ ਉੱਤੇ। ਇੱਥੇ ਫਰਮਾਇਸ਼ ਕਿਹਦੀ ਚੱਲਦੀ ਹੈ? ਰੱਬ ਦੇ ਪਿਆਰਿਆਂ ਦੀ। ਉਹਨਾਂ ਦੀ ਫਰਮਾਇਸ਼ ਕੀ ਹੁੰਦੀ ਹੈ ਕਿ ਸੱਚੇ ਪਾਤਸ਼ਾਹ ਜਿੱਦਾਂ ਮੇਰੇ ਤੇ ਕਿਰਪਾ ਕੀਤੀ ਉਦਾਂ ਹੀ ਇਹਦੇ ਤੇ ਵੀ ਕਿਰਪਾ ਕਰ ਦਿਓ। ਉਹਨਾਂ ਦੀ ਆਹ ਹੁੰਦੀ ਹੈ, ਕਿਉਂਕਿ ਉਹ ਸਾਰਿਆਂ ਵਾਸਤੇ ਇੱਕੋ ਜਿਹਾ ਉਹਨਾਂ ਦਾ ਹੁੰਦਾ ਹੈ ਕਿ ਕਿਸੇ ਵਾਸਤੇ ਵੀ ਮਾੜਾ ਨਹੀਂ ਸੋਚਦੇ। ਜਿਹੜੇ ਰੱਬ ਦੇ ਪਿਆਰੇ ਹੁੰਦੇ ਆ, ਜਿਹੜੇ ਰੱਬ ਦੇ ਨਾਲ ਜੁੜ ਜਾਂਦੇ ਆ। ਅਸੀਂ ਤੇ ਸਾਰਾ ਦਿਨ ਸਾਡੇ ਦੇ ਅੰਦਰ ਵਿਕਾਰ ਚੱਲਦੇ ਆ ਜੀ। ਗੁਰੂ ਸਾਹਿਬ ਕਹਿੰਦੇ ਆ ਤਹ ਸਾਚ ਨਿਆਏ ਨਿਬੇਰਾ, ਇੱਥੇ ਸੱਚਾ ਨਿਆਂ ਹੋਣਾ, ਇੱਥੇ ਝੂਠਾ ਨਹੀਂ ਹੋਣਾ। ਜੇ ਕਿਸੇ ਨੇ ਮਾੜਾ ਕੀਤਾ ਉਹਦੇ ਨਾਲ ਮਾੜਾ ਹੋਣਾ, ਜੇ ਕਿਸੇ ਨੇ ਚੰਗਾ ਕੀਤਾ ਤਾਂ ਚੰਗਾ ਹੋਣਾ। ਜੇ ਅਸੀਂ ਦੁਨਿਆਵੀ ਤੌਰ ਤੇ ਦੇਖਦੇ ਆ ਨਾ, ਜਿਹੜੇ ਸੱਚੇ ਬੰਦੇ ਹੁੰਦੇ ਆ ਉਹਨਾਂ ਨੂੰ ਕਈ ਵਾਰੀ ਫਾਂਸੀ ਤੇ ਟੰਗਿਆ ਜਾਂਦਾ ਹੈ, ਜਿਹੜੇ ਝੂਠੇ ਹੁੰਦੇ ਆ ਉਹ ਮੌਜ ਨਾਲ ਬਾਜ਼ਾਰਾਂ 'ਚ ਫਿਰਦੇ ਆ ਜੀ। ਪਰ ਇੱਥੇ ਸੱਚਾ ਨਿਆਂ ਹੋਣਾ, ਇੱਥੇ ਕਿਸੇ ਨਾਲ ਧੋਖਾ ਨਹੀਂ ਹੋਣਾ। ਊਹਾ ਸਮ ਠਾਕੁਰ ਸਮ ਚੇਰਾ। ਹੁਣ ਚੇਰਾ ਦਾ ਭਾਵ ਹੁੰਦਾ ਨੌਕਰ ਤੇ ਠਾਕੁਰ ਦਾ ਭਾਵ ਹੁੰਦਾ ਮਾਲਕ। ਕਹਿੰਦੇ ਇੱਥੇ ਮਾਲਕ ਹੋਵੇ ਚਾਹੇ ਕੋਈ ਨੌਕਰ ਹੋਵੇ, ਕਹਿੰਦੇ ਨਿਆਂ ਜਿਹੜਾ ਹੋਣਾ ਉਹ ਸੱਚਾ ਹੀ ਹੋਣਾ। ਜੇ ਨੌਕਰ 'ਚ ਗਲਤੀ ਹੈ ਤਾਂ ਨੌਕਰ ਨੂੰ ਕਿਹਾ ਜਾਣਾ ਗੁਰੂ ਦੇ ਦਰ ਤੇ, ਜੇ ਮਾਲਕ 'ਚ ਗਲਤੀ ਹੈ ਤਾਂ ਮਾਲਕ ਨੂੰ ਕਿਹਾ ਜਾਣਾ। ਕਹਿੰਦੇ ਇਹ ਨਹੀਂ ਹੈ ਕਿ ਵੱਡਾ ਬੰਦਾ ਵੇਖ ਕੇ ਉਹਦੇ ਉਹਦੇ ਵਾਲੇ ਪਾਸੇ ਹੋ ਕੇ ਨਹੀਂ, ਕਹਿੰਦੇ ਇੱਥੇ ਤੇ ਸੱਚਾ ਨਿਆਂ ਹੋਣਾ। ਇਹ ਪਰਮਾਤਮਾ ਦਾ ਦਰ ਐਸਾ ਹੈ, ਜਿਸ ਤਰ੍ਹਾਂ ਦਾ ਬੀਜ ਬੀਜਾਂਗੇ ਬਸ ਉਸ ਤਰ੍ਹਾਂ ਦੇ ਫਲ ਮਿਲਣਾ। ਅੰਤਰਜਾਮੀ ਜਾਣੈ, ਕਹਿੰਦੇ ਜਿਹੜਾ ਉਹ ਪਰਮਾਤਮਾ ਹੈ ਨਾ, ਉਹ ਅੰਤਰਜਾਮੀ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਕਹਿੰਦੇ ਉਹ ਸਾਰਿਆਂ ਦੇ ਦਿਲਾਂ ਦੀ ਜਾਣਦਾ ਹੈ, ਅੰਤਰਜਾਮੀ ਜਾਣਦਾ ਕਿ ਕਿਹੜਾ ਬੰਦਾ ਕਿਸ ਤਰ੍ਹਾਂ ਦਾ, ਕਿਹੜਾ ਕਿਸ ਤਰ੍ਹਾਂ ਦਾ, ਕਿਹੜਾ ਆ ਪਹਿਰਾਵਾ ਪਾ ਕੇ ਲੋਕਾਂ ਦੇ ਨਾਲ ਠੱਗੀਆਂ ਕਰਦਾ, ਕਿਹੜਾ ਨਹੀਂ ਠੱਗੀਆਂ ਕਰਦਾ। ਕਹਿੰਦੇ ਇਹ ਪਰਮਾਤਮਾ ਨੂੰ ਸਾਰਾ ਕੁਝ ਪਤਾ ਹੈ, ਅੰਤਰਜਾਮੀ ਜਾਣੈ, ਬਿਨ ਬੋਲਤ ਆਪ ਪਛਾਨੈ। ਕਹਿੰਦੇ ਉਹ ਪਰਮਾਤਮਾ ਉਹ ਤੇ ਬਿਨਾਂ ਬੋਲਿਆਂ ਤੇ ਦੱਸਦਾ। ਤਾਂ ਕਈ ਵਾਰੀ ਅਸੀਂ ਨਾ ਗ੍ਰੰਥੀ ਸਿੰਘ ਨੂੰ ਆਪਣਾ ਨਾਂ ਲਿਖ ਕੇ ਦੇ ਦਿੰਦੇ ਕਿ ਅਰਦਾਸ ਕਰ ਦਿਓ, ਕਈ ਵਾਰੀ ਉਹ ਵਿਚਾਰਾ ਭੁੱਲ ਜਾਂਦਾ। ਇਹ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਫਿਰ ਅਸੀਂ ਕਈ ਵਾਰੀ ਲੜਨ ਲੱਗ ਜਾਂਦੇ, ਮੇਰਾ ਨਾਂ ਨਹੀਂ ਬੋਲਿਆ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਆ ਕਿ ਬਿਨ ਬੋਲਤ ਆਪ ਪਛਾਨੈ, ਕਿਸ ਕਿਸ ਆਗਿਆ ਕੀਤੀ ਅਰਦਾਸ, ਬਿਨ ਬੋਲਤ ਆਪ ਪਛਾਨੈ। ਬਿਨ ਬੋਲਿਆ ਸਭ ਕੁਝ ਜਾਣਦਾ। ਕਹਿੰਦੇ ਤੇ ਸਾਰਾ ਕੁਝ ਬਿਨਾਂ ਬੋਲਿਆ ਤੂੰ ਜਾਣਦਾ ਹੈ, ਕੱਲੇ ਨਾਂ ਨਾਲ ਨਹੀਂ। ਠੀਕ ਹੈ, ਨਾਂ ਅਸੀਂ ਬੁਲਵਾਇਆ ਜ਼ਰੂਰੀ ਹੈ, ਪਰ ਜੇ ਕਿਤੇ ਗਲਤੀ ਦੇ ਨਾਲ ਨਾ ਬੋਲਿਆ ਜਾਵੇ ਤਾਂ ਪ੍ਰਮਾਤਮਾ ਦੇ ਦਰ ਤੇ ਤਾਂ ਵੀ ਪ੍ਰਵਾਨ ਹੋ ਜਾਣਾ। ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਆਗਿਆ ਕੀਤੀ ਅਰਦਾਸ। ਕਹਿੰਦੇ ਉਹ ਸਾਰਾ ਕੁਝ ਬਿਨਾਂ ਬੋਲਿਆ ਤੇ ਜਾਣਦਾ ਭਾਈ। ਕਹਿੰਦੇ ਕਹਿਣ ਦੀ ਵੀ ਲੋੜ ਨਹੀਂ, ਤੁਸੀਂ ਆਓ ਘਰੋਂ ਜਦੋਂ ਚੱਲੋਗੇ ਨਾ, ਜਿਹੜੀ ਚੀਜ਼ ਮਨ ਵਿੱਚ ਆ ਉਹ ਪਰਮਾਤਮਾ ਨੇ ਪਹਿਚਾਣ ਲੈਣੀ ਹੈ ਕਿ ਕਿਸ ਚੀਜ਼ ਵਾਸਤੇ ਆਇਆ, ਕਿ ਪਿਆਰ ਵਾਸਤੇ ਆਇਆ ਕਿ ਦਾਤਾਂ ਵਾਸਤੇ ਆਇਆ। ਸਾਰਾ ਕੁਝ ਪਰਮਾਤਮਾ ਨੂੰ ਪਤਾ ਹੈ। ਸਰਬ ਥਾਨ ਕੋ ਰਾਜਾ, ਉਹ ਸਾਰਿਆਂ ਥਾਵਾਂ ਦੇ ਵਿੱਚ ਵਸਦਾ ਰਿਹਾ ਪਰਮਾਤਮਾ ਜਿਹੜਾ ਸਰਬ ਥਾਨ ਕੋ ਰਾਜਾ। ਰਾਜਾ ਦਾ ਭਾਵ ਵੀ ਪਰਮਾਤਮਾ ਹੈ ਕਿ ਉਹ ਪਰਮਾਤਮਾ ਜਿਹੜਾ ਉਹ ਸਾਰਿਆਂ ਦੇ ਥਾਂ ਦਿਲਾਂ ਦੇ ਵਿੱਚ ਵਸ ਰਿਹਾ, ਹਰ ਇੱਕ ਥਾਂ ਤੇ ਵਸ ਰਿਹਾ ਹੈ। ਤਹ ਅਨਹਦ ਸ਼ਬਦ ਅਗਾਜਾ। ਜਿੱਥੇ ਇਹ ਗੱਲ ਸਾਨੂੰ ਸਮਝ ਲੱਗੀ ਨਾ ਕਿ ਪਰਮਾਤਮਾ ਸਾਰਿਆਂ ਦੇ ਦਿਲਾਂ 'ਚ ਵਸ ਰਿਹਾ ਹੈ, ਉਹਦੇ ਸਾਡੇ ਅੰਦਰ ਉਹ ਅਨਾਹਦ ਨਾਦ ਵੱਜਣਾ ਸ਼ੁਰੂ ਹੋ ਜਾਣਾ ਹੈ। ਪਰਮਾਤਮਾ ਦੇ ਨਾਲ ਜੇ ਇੱਕ ਮਿੱਕ ਹੋ ਗਏ, ਤਹ ਅਨਹਦ ਸ਼ਬਦ ਅਗਾਜਾ। ਤੇ ਅੱਗੇ ਗੁਰੂ ਅਰਜਨ ਸਾਹਿਬ ਵਾਲੇ ਕਹਿੰਦੇ ਤਿਸ ਪਹਿ ਕਿਆ ਚਤਰਾਈ। ਹੁਣ ਚਤਰਾਈ ਦਾ ਭਾਵ ਜਿਹੜੇ ਬੰਦੇ ਆਪਣੇ ਆਪ ਨੂੰ ਕਹਿੰਦੇ ਚਤਰ ਆ ਨਾ, ਕਹਿੰਦੇ ਚਤਰਾਈਆਂ ਦੇ ਨਾਲ ਪਰਮਾਤਮਾ ਨੂੰ ਪਾਇਆ ਨਹੀਂ ਜਾਂਦਾ। ਚਤਰਾਈਆਂ ਸਿਆਣਪਾ ਕਿਤੇ ਕਾਮ ਨਾ ਆਈਆਂ। ਕਹਿੰਦੇ ਚਤਰਾਈਆਂ ਤੇ ਸਿਆਣਪਾ ਗੁਰੂ ਦੇ ਪਰਮਾਤਮਾ ਦੇ ਦਰ ਤੇ ਕੰਮ ਨਹੀਂ ਆਉਂਦੀਆਂ। ਦੁਨਿਆਵੀ ਕੰਮਾਂ ਦੇ ਵਿੱਚ ਸਾਨੂੰ ਚਤਰ ਵੀ ਹੋਣਾ ਚਾਹੀਦਾ ਹੈ, ਸਿਆਣਾ ਵੀ ਹੋਣਾ ਚਾਹੀਦਾ ਹੈ, ਪਰ ਗੁਰੂ ਦੇ ਦਰ ਤੇ ਆ ਕੇ ਇਹ ਚੀਜ਼ਾਂ ਸਾਰੀਆਂ ਸਾਨੂੰ ਘਰ ਛੱਡਣੀਆਂ ਪੈਣੀਆਂ ਨੇ। ਜੇ ਪਰਮਾਤਮਾ ਨੂੰ ਮਿਲਣਾ ਹੈ ਨਾ, ਕਹਿੰਦੇ ਚਤਰਾਈਆਂ ਘਰ ਛੱਡਿਓ ਤੇ ਇੱਥੇ ਕਿਵੇਂ ਆਉਣਾ ਜੀ? ਮਿਲ ਨਾਨਕ ਆਪ ਗਵਾਈ। ਕਹਿੰਦੇ ਆਪਾ ਗਵਾਉਣਾ ਪੈਣਾ। ਭਾਵ ਕਿ ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣਕਾ ਤੁਆਓ ਹਮਾਰੇ ਪਾਸ। ਕਹਿੰਦੇ ਅੰਦਰ ਖਾਲੀ ਕਰਕੇ ਆਇਓ, ਜਿੱਦੇ ਅੰਦਰ ਖਾਲੀ ਕਰਕੇ ਆਓਗੇ ਨਾ, ਉਹਦੇ ਕਹਿੰਦੇ ਮਿਲ ਨਾਨਕ ਆਪ ਗਵਾਈ। ਕਹਿੰਦੇ ਉਹਦੇ ਪਰਮਾਤਮਾ ਮਿਲ ਜਾਣਾ।
ਉਹਦੇ ਗੁਰੂ ਨਾਨਕ ਮਿਲ ਜਾਣਾ, ਉਹਦੇ ਗੁਰੂ ਅਰਜਨ ਸਾਹਿਬ ਮਿਲ ਜਾਣਾ, ਉਹਦੇ ਰੱਬ ਮਿਲ ਜਾਣਾ। ਕਹਿੰਦੇ ਜਿੱਦੇ ਆਪਣਾ ਆਪ ਗਵਾ ਲਿਆ, ਭਾਵ ਕਿ ਵਿਸ਼ਿਆਂ ਵਿਕਾਰਾਂ ਵੱਲੋਂ ਮਰ ਜਾਣਾ ਤੇ ਪ੍ਰਮਾਤਮਾ ਦੇ ਸ਼ਬਦ ਵੱਲੋਂ ਜਿਉਂਦਾ ਹੋ ਜਾਣਾ, ਇਹਨੂੰ ਕਹਿੰਦੇ ਮਰ ਜਾਣਾ। ਕਹਿੰਦੇ ਜਿੱਦੇ ਇਸ ਤਰ੍ਹਾਂ ਹੋ ਗਿਆ, ਉੱਤੇ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਜਾਏਗਾ। ਤਿਸ ਪੈ ਕਿਆ ਚਤੁਰਾਏ, ਮਿਲ ਨਾਨਕ ਆਪ ਗਵਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।